69ਵੀਆਂ ਪੰਜਾਬ ਰਾਜ ਸਕੂਲੀ ਖੇਡਾਂ ਦੀ ਸ਼ੁਰੂਆਤ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਵਿਖੇ ਇੱਕ ਸਾਦੇ ਸਮਾਰੋਹ ਦੌਰਾਨ ਕੀਤੀ ਗਈ। 3 ਦਿਨਾਂ ਚੱਲਣ ਵਾਲੀਆਂ ਇਹਨਾਂ ਸਕੂਲੀ ਖੇਡਾਂ ਵਿੱਚ ਕਬੱਡੀ ਅਤੇ ਵੂਸ਼ੂ ਦੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਖਿਡਾਰੀ ਭਾਗ ਲੈਣਗੇ। ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸਿੱਖਿਆ ਨੀਲਮ ਰਾਣੀ, ਉਪ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸਿੱਖਿਆ ਪਰਮਜੀਤ ਸਿੰਘ ਭੋਗਲ, ਜ਼ਿਲ੍ਹਾ ਸਪੋਰਟਸ ਕੋਆਰਡੀਨੇਟਰ ਅੰਮ੍ਰਿਤਪਾਲ ਸਿੰਘ ਅਤੇ ਪ੍ਰਿੰਸੀਪਲ ਗੁਰਮੀਤ ਸਿੰਘ, ਰਾਜ ਖਾਨ ਵੀਰੋਕੇ, ਅਵਤਾਰ ਸਿੰਘ, ਗੁਰਦੀਪ ਸਿੰਘ, ਦਰਸ਼ਨ ਸਿੰਘ, ਜਗਮੇਲ ਸਿੰਘ, ਰਵਿੰਦਰ ਕੁਮਾਰ ਬਿੱਟੂ, ਜਗਦੀਪ ਸਿੰਘ, ਰਾਜਪਾਲ ਸਿੰਘ, ਗੁਰਕੀਰਤ ਸਿੰਘ ਬੋੜਾਵਾਲ, ਮੈਡਮ ਮਹਿੰਦਰ ਕੌਰ, ਡੀਪੀ ਮਾਨਸਾ।
ਸਾਡਾ ਗੁਆਂਢੀ ਜ਼ਿਲ੍ਹਾ ਸੰਗਰੂਰ ਔਰ ਤਰਨ ਤਾਰਨ, ਇਹ ਦੋਨੋਂ ਟੀਮਾਂ ਦੇ ਵਿੱਚ ਜਿਹੜਾ ਮੈਚ ਹੈ ਉਹ ਸ਼ੁਰੂ ਹੋ ਚੁੱਕਿਆ ਹੈ। ਪਹਿਲੀ ਰੇਡ ਹੈ ਜਿਹੜੀ ਉਹ ਪੈ ਚੁੱਕੀ ਹੈ। ਇੱਕ
ਸਕੂਲਾਂ ਤੋਂ ਆਏ ਫਿਜ਼ੀਕਲ ਐਜੂਕੇਸ਼ਨ ਦੇ ਲੈਕਚਰਾਰ ਸਾਹਿਬਾਨ, ਡੀਪੀ ਸਾਹਿਬਾਨ, ਪੀਟੀਆਈ ਸਾਹਿਬਾਨ, ਵੱਖ-ਵੱਖ ਕਬੱਡੀ ਟੀਮਾਂ ਦੇ ਨਾਲ ਆਏ ਅਫੀਸ਼ੀਅਲ ਸਾਹਿਬਾਨ ਅਤੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਪਿਆਰੇ ਪਿਆਰੇ ਬੱਚੇ, ਮੈਂ ਆਪਣੀ ਸੰਸਥਾ ਦੇ ਵਿੱਚ ਆਉਣ ਤੇ ਆਪ ਸਭ ਦਾ ਤਹਿ ਦਿਲ ਤੋਂ ਸਵਾਗਤ ਕਰਦਾ ਅਤੇ ਆਪ ਸਭ ਨੂੰ ਯਕੀਨ ਦਿਵਾਉਣਾ ਕਿ ਜਿੰਨਾ ਸਮਾਂ ਵੀ ਤੁਸੀਂ ਸਾਡੀ ਸੰਸਥਾ ਦੇ ਵਿੱਚ ਰਹੋਗੇ, ਤੁਹਾਨੂੰ ਕੋਈ ਵੀ ਤਕਲੀਫ ਨਹੀਂ ਆਉਣ ਦਿੱਤੀ ਜਾਏਗੀ। ਤੁਹਾਡੀ ਸੁੱਖ ਸੁਵਿਧਾ ਦੇ ਹਰ ਪ੍ਰਕਾਰ ਦੇ ਯਤਨ ਕੀਤੇ ਜਾਣਗੇ। ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਹੈ। ਅਸੀਂ 3 ਦਿਨਾਂ ਲਈ ਪੂਰੀ ਤਰ੍ਹਾਂ ਤੁਹਾਡੀ ਵਧੀਆ ਮੇਜ਼ਬਾਨੀ ਲਈ ਤਿਆਰ ਹਾਂ। ਇੱਥੇ ਤੁਹਾਨੂੰ ਬਹੁਤ ਹੀ ਵਧੀਆ ਖਾਣਾ ਪ੍ਰੋਵਾਈਡ ਕੀਤਾ ਜਾਏਗਾ, ਰਹਿਣ ਸਹਿਣ ਦੀਆਂ ਸਾਰੀਆਂ ਸਹੂਲਤਾਂ ਪ੍ਰੋਵਾਈਡ ਕੀਤੀਆਂ ਜਾਣਗੀਆਂ।
ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ 69ਵੀਆਂ ਪੰਜਾਬ ਸਕੂਲ ਜਿਹੜੀਆਂ ਖੇਡਾਂ ਨੇ, ਮਾਨਸਾ ਜ਼ਿਲ੍ਹੇ ਦੇ ਵਿੱਚ 14 ਸਾਲ ਕੁੜੀਆਂ ਅੰਡਰ 14 ਬੁਢਲਾਡੇ ਵਿਖੇ ਕਰਾਈਆਂ ਜਾ ਰਹੀਆਂ ਨੇ। ਇਹਦੇ ਵਿੱਚ 22 ਜ਼ਿਲ੍ਹੇ ਜਿਹੜੇ ਪਾਰਟੀਸਪੇਟ ਕਰ ਰਹੇ ਨੇ, 264 ਬੱਚੇ।
ਕਿੰਨੇ ਦਿਨ ਚੱਲਣ ਲੱਗੇ?
ਇਹ 3 ਦਿਨ ਚੱਲਣਾ ਜੀ, 16 ਤੋਂ ਲੈ ਕੇ 18 ਤੱਕ। ਅੱਜ ਪਹਿਲਾ ਸ਼ਡਿਊਲ ਹੈ, ਪਹਿਲੇ ਦਿਨ ਦਾ ਚੱਲ ਰਿਹਾ ਹੈ, 2 ਦਿਨ ਹੋਰ ਚੱਲਣਾ ਹੈ।
ਬੱਚਿਆਂ ਦੇ ਕਿਸ ਤਰ੍ਹਾਂ ਦਾ ਉਤਸ਼ਾਹ ਇਹਦੇ ਵਿੱਚ?
ਬਹੁਤ ਵਧੀਆ ਉਤਸ਼ਾਹ ਹੈ ਜੀ। ਸਾਰੇ ਜ਼ਿਲ੍ਹਿਆਂ ਨੇ ਪਾਰਟੀਸਪੇਟ ਕੀਤਾ, ਸਾਰੇ ਜ਼ਿਲ੍ਹਿਆਂ ਦੀਆਂ ਟੀਮਾਂ ਆਈਆਂ ਹੋਈਆਂ ਨੇ। ਇੱਥੇ ਰਹਿਣ ਦਾ, ਖਾਣ ਪੀਣ ਦਾ ਤੇ ਹੋਰ ਦਾ ਸਾਰਾ ਵਧੀਆ ਪ੍ਰਬੰਧ ਹੈ। ਮੈਟਾਂ ਦੇ ਉੱਤੇ ਸਾਰੇ ਮੈਚ ਹੋ ਰਹੇ ਨੇ, ਕੋਈ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ।
ਸਰ, ਇੱਥੇ ਜਿਹੜਾ ਮਾਨਸਾ ਡਿਸਟ੍ਰਿਕਟ ਨੂੰ ਮਿਲਿਆ, ਇਹ ਅੰਡਰ 14 ਕੁੜੀਆਂ ਦੀ ਕਬੱਡੀ ਗੇਮ ਮਿਲੀ ਹੈ, ਸਟੇਟ ਗੇਮ। ਇਹਦੇ ਵਿੱਚ ਸਾਡੇ ਕੋਲ 21 ਜ਼ਿਲ੍ਹੇ ਪਹੁੰਚ ਚੁੱਕੇ ਨੇ। ਹੁਣ ਮੇਰੇ ਸਾਹਮਣੇ ਜਿਹੜਾ ਖੇਡ ਹੋ ਰਹੀ ਹੈ, ਇਹਦੇ ਵਿੱਚ ਸੰਗਰੂਰ, ਬੰਗਾ ਤੇ ਤਰਨਤਾਰਨ, ਇਹ ਦੋਵੇਂ ਜ਼ਿਲ੍ਹੇ ਖੇਡ ਰਹੇ ਨੇ। ਇੱਕ ਗੱਲ ਦੀ ਬੜੀ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਕੁੜੀਆਂ ਜਿਹੜੀਆਂ ਨੇ, ਉਹ ਕਿਵੇਂ ਹਰੇਕ ਖੇਤਰ ਦੇ ਵਿੱਚ ਅੱਗੇ ਆ ਰਹੀਆਂ ਨੇ।
ਸਪੋਰਟਸ ਦੇ ਵਿੱਚ ਉਹਨਾਂ ਦੀ ਜ਼ੀਲ ਜਿਹੜੀ ਹੈ, ਉਹ ਦੇਖਣ ਨੂੰ ਮਿਲਦੀ ਹੈ। ਬੱਚਿਆਂ 'ਚ ਬਹੁਤ ਉਤਸ਼ਾਹ ਹੈ। ਵੱਖ-ਵੱਖ ਟੀਮਾਂ ਵੱਖ-ਵੱਖ ਜ਼ਿਲ੍ਹਿਆਂ ਤੋਂ ਉਹਨਾਂ ਦੇ ਕੋਚ ਸਾਹਿਬਾਨ ਇੱਥੇ ਪਹੁੰਚੇ ਹੋਏ ਨੇ ਤੇ ਇੰਜ ਪ੍ਰਤੀਤ ਹੋ ਰਿਹਾ ਜਿਵੇਂ ਪੂਰਾ ਪੰਜਾਬ ਹੀ ਇੱਥੇ ਇਕੱਠਾ ਹੋ ਗਿਆ ਹੁੰਦਾ ਹੈ। ਤੇ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਸਾਨੂੰ ਇਹ ਕਬੱਡੀ ਦੀ ਗੇਮ ਹੈ ਸਟੇਟ ਪੱਧਰ ਦੀ, ਜ਼ਿਲ੍ਹਾ ਪੱਧਰ ਤੇ ਮਾਨਸਾ ਨੂੰ ਜਿਹੜੀ ਹੈ ਇਹ ਮਾਣ ਬਖਸ਼ਿਆ ਗਿਆ ਹੈ।
ਕਿਸ ਤਰ੍ਹਾਂ ਦੇ ਪ੍ਰਬੰਧ ਨੇ ਇਹਨਾਂ ਬੱਚਿਆਂ ਨੂੰ ਰਹਿਣ ਸਹਿਣ ਤੇ ਠਹਿਰਨ ਦਾ ਵਗੈਰਾ?
ਸਰ, ਠਹਿਰਨ ਦੇ ਲਈ ਬੱਚਿਆਂ ਵਾਸਤੇ ਇੱਥੇ ਇੱਕ ਹੋਸਟਲ ਹੈ ਸਾਡੇ ਕੋਲ, ਉਹ 'ਚ ਇੰਤਜ਼ਾਮ ਕੀਤਾ ਹੈ। ਖਾਣ ਦਾ ਇੰਤਜ਼ਾਮ ਬਹੁਤ ਅੱਛਾ ਕੀਤਾ ਗਿਆ ਹੈ। ਇਹ ਸਾਰਾ ਪ੍ਰਬੰਧ ਜਿਹੜਾ ਹੈ ਏਈਓ ਸਾਹਿਬ ਅੰਮ੍ਰਿਤਪਾਲ ਜੀ ਤੇ ਇਸ ਬੁਢਲਾਡਾ ਕੁੜੀਆਂ ਦੇ ਸਕੂਲ ਦੇ ਜਿਹੜੇ ਪ੍ਰਿੰਸੀਪਲ ਸਾਹਿਬਾਨ ਨੇ ਗੁਰਮੀਤ ਸਿੰਘ ਜੀ, ਇਹ ਦੇਖ ਰਹੇ ਨੇ। ਪਹਿਲਾਂ ਵੀ ਸਾਡੇ ਕੋਲ ਸਟੇਟ ਖੇਡਾਂ ਹੋ ਕੇ ਹਟੀਆਂ ਨੇ, ਉਹਦੇ ਵਿੱਚ ਜਿਹੜੇ ਅਬਜ਼ਰਵਰ ਆਏ ਸੀਗੇ ਹੁਸ਼ਿਆਰਪੁਰ ਤੋਂ, ਉਹ ਬੜੇ ਹੀ ਸਲਾਹਨਾ ਕਰਕੇ ਗਏ ਨੇ ਕਿ ਇੱਥੇ ਦਾ ਪ੍ਰਬੰਧ ਬਹੁਤ ਵਧੀਆ ਹੈ ਤੇ ਅਸੀਂ ਹੁਣ ਇਸ ਖੇਡਾਂ ਦੇ ਵਿੱਚ ਇੱਕ ਕਦਮ ਅੱਗੇ ਹੋ ਕੇ ਚੱਲ ਰਹੇ ਹਾਂ ਤੇ ਪ੍ਰਬੰਧ ਬਹੁਤ ਵਧੀਆ ਕੀਤੇ ਗਏ ਨੇ, ਵਾਕਈ ਸ਼ਲਾਘਾਯੋਗ ਨੇ।